ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਰਬੱਤ ਹੀ ਸੰਗਤਾਂ ਨੂੰ ਬੇਨਤੀ ਹੈ, ਜੋ ਕਿ ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੀ ਹੈ ਕਿ ਪਿਛਲੇ ਦਿਨੀ ਪਾਵਨ ਪਵਿੱਤਰ ਧਰਤੀ ਰਾੜਾ ਸਾਹਿਬ ਦੀ ਵੱਡੇ ਸੰਤ ਜੀ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਬਹੁਤ ਵੱਡੇ ਸਮਾਗਮ ਹੋਏ, ਜਿਸ ਵਿੱਚ ਲੱਖਾਂ ਦੀ ਤਗੀਰ ਵੀ ਸੰਗਤਾਂ ਨੇ ਹਾਜ਼ਰੀ ਭਰੀ। ਸੋ ਉਸੇ ਪ੍ਰਕਾਰ ਮਹਾਂਪੁਰਖਾਂ ਦੇ ਜੋ ਸੇਵਕ, ਅਨੰਨ ਸੇਵਕ, ਅਨੇਕਾਂ ਮਹਾਂਪੁਰਖ ਜਿਨ੍ਹਾਂ ਨੇ ਵੱਖੋ ਵੱਖਰੇ ਸਥਾਨਾਂ ਵਿਖੇ ਮਹਾਂਪੁਰਖਾਂ ਦੀ ਯਾਦ ਮਨਾਉਣਾ ਕੀਤੀ। ਸੋ ਬੇਨਤੀ ਹੈ ਭਾਈ, ਜੋ ਕਿ ਸੰਤ ਮਹਾਰਾਜ ਦਾ ਆਪਣਾ ਪਵਿੱਤਰ ਸਥਾਨ ਗੁਰਦੁਆਰਾ ਈਸ਼ਰਸਰ ਪੁਲ ਕਲਿਆਣ, ਜੋ ਕਿ ਮਲੇਰਕੋਟਲੇ ਤੋਂ ਰਾਏਕੋਟ ਤੇ ਪੈਂਦਾ ਇਹ ਸਥਾਨ, ਇਸ ਸਥਾਨ ਤੇ ਸੰਤ ਮਹਾਰਾਜ ਜੀਆਂ ਨੇ ਲਗਭਗ ਚੌਦਾਂ ਸਾਲ ਆਪ ਕਿਰਪਾ ਕੀਤੀ, ਸੰਗਤਾਂ ਨੂੰ, ਇਲਾਕੇ ਨੂੰ ਜੋ ਕਿ ਦੀਵਾਨ ਬਖਸ਼ਿਸ਼ ਕਰਕੇ ਨਿਵਾਜਣਾ ਕੀਤਾ। ਉਪਰੰਤ ਛੋਟੇ ਮਹਾਰਾਜ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਂਪੁਰਖਾਂ ਦੀ ਆਗਿਆ ਅਨੁਸਾਰ ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀਆਂ ਨੇ ਵੀ ਬਾਰਾਂ ਸਾਲ ਇਸ ਧਰਤੀ ਨੂੰ ਦੀਵਾਨ ਦੇ ਕੇ ਨਿਵਾਜਣਾ ਕੀਤਾ। ਉਪਰੰਤ ਨਿਰੰਤਰ ਉਸੇ ਪ੍ਰਕਾਰ ਸਾਡੀ ਸੰਪਰਦਾਇ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਂਪੁਰਖਾਂ ਵੱਲੋਂ ਹਰ ਸਾਲ ਦੀਵਾਨ ਦੇ ਕੇ ਨਿਵਾਜਿਆ ਜਾਂਦਾ ਹੈ। ਸੋ ਲਗਭਗ ਦੋ ਸਾਲਾਂ ਤੋਂ ਲੈ ਕਰਕੇ, ਪਿਛਲੇ ਸਾਲ ਤੋਂ ਲੈ ਕਰਕੇ ਸੰਤ ਮਹਾਰਾਜ ਜੀਆਂ ਦਾ ਇਸ ਸਥਾਨ ਤੇ ਜੋ ਕਿ ਸਾਲਾਨਾ ਬਰਸੀ ਸਮਾਗਮ ਮਨਾਇਆ ਜਾਂਦਾ ਹੈ। ਸੋ ਬੇਨਤੀ ਹੈ ਭਾਈ ਇਲਾਕਾ ਨਿਵਾਸੀ ਸੰਗਤਾਂ ਨੂੰ ਵਿਸ਼ੇਸ਼ ਕਰਕੇ ਕਿ ਪੰਜ ਤਰੀਕ ਨੂੰ, ਪੰਜ ਅਕਤੂਬਰ ਨੂੰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ। ਛੇ ਅਤੇ ਸੱਤ ਨੂੰ ਅਖੰਡ ਪਾਠਾਂ ਦੀ ਸਮਾਪਤੀ ਹੋਵੇਗੀ। ਉਸ ਤੋਂ ਉਪਰੰਤ ਜੋ ਕਿ ਸੱਤ ਅਤੇ ਅੱਠ ਅਕਤੂਬਰ ਦਾ ਜੋ ਕਿ ਮਹਾਂਪੁਰਖਾਂ ਦਾ ਬਰਸੀ ਦਾ ਸਮਾਗਮ ਮਨਾਇਆ ਜਾਣਾ ਹੈ। ਸੋ ਜਿਸ ਵਿੱਚ ਅਨੇਕਾਂ ਮਹਾਂਪੁਰਖ, ਰਾਗੀ, ਕਥਾਵਾਚਕ ਪਹੁੰਚ ਕੇ ਸੰਗਤਾਂ ਨੂੰ ਕੀਰਤਨ ਦੁਆਰਾ, ਹਰੀਜਸ ਦੁਆਰਾ ਨਿਹਾਲ ਕਰਨਗੇ, ਗੁਰਮਤਿ ਦੀਆਂ ਵਿਚਾਰਾਂ ਦੁਆਰਾ ਨਿਹਾਲ ਕਰਨਗੇ। ਸੋ ਸਾਡੇ ਸੰਪਰਦਾਇ ਦੇ ਮੌਜੂਦਾ ਮੁਖੀ ਮਹਾਂਪੁਰਖ ਵੀ ਇਸ ਵਿੱਚ ਵਿਸ਼ੇਸ਼ ਕਰਕੇ ਪਹੁੰਚ ਕੇ ਸੰਗਤਾਂ ਨੂੰ ਨਿਹਾਲ ਕਰਨਗੇ। ਸੋ ਸਮੂਹ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਭਾਈ, ਜੋ ਕਿ ਛੇ ਅਤੇ ਸੱਤ, ਵਾਹਿਗੁਰੂ ਸੱਤ ਅਤੇ ਅੱਠ ਅਕਤੂਬਰ ਨੂੰ ਸੰਗਤਾਂ ਨੇ ਵਿਸ਼ੇਸ਼ ਕਰਕੇ ਪਹੁੰਚ ਕਰਕੇ ਭਾਈ ਲਾਹੇ ਪ੍ਰਾਪਤ ਕਰਨੇ, ਜਿਸ ਵਿੱਚ ਖੂਨਦਾਨ ਕੈਂਪ ਵੀ ਲੱਗਣਗੇ। ਸੋ ਸੰਗਤਾਂ ਨੇ ਭਾਈ ਇਸ ਸਮੇਂ ਤੋਂ ਲਾਭ ਉਠਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।